ਮੇਰੀ ਗੱਲ ਨਹੀਂ ਸੁਣਦੇ?
ਹੂੰ।
ਬਸ ਏਦਾਂ ਹੁਣ ਬੈਠੇ ਰਹਿਣਾ ਆ?
ਮੇਰੀ ਗੱਲ ਸੁਣ, ਕੀ ਕਰਾਂ ਉੱਠ ਕੇ ਫਿਰ ਮੈਂ? ਦੱਸ ਦੇ ਨਾ ਮੈਨੂੰ ਵੀ।
ਕਰਨਾ ਕੀ ਆ ਉੱਠ ਕੇ? ਜਿਹੜਾ ਕੰਮ ਕਿਹਾ ਵਾ ਤੁਹਾਨੂੰ ਮੈਂ, ਉਹ ਕਰੋ ਹਾਂ।
ਉਹ ਮੇਰੀ ਸੁਣ ਗੱਲ।
ਮੈਂ ਇੱਕ ਵਾਰੀ ਸਵੇਰੇ ਕਿਹਾ, ਫੇਰ ਨੀ ਤੁਹਾਨੂੰ ਲੱਗਣ ਦੀ।
ਉਹ ਥੋੜਾ ਬਹੁਤਾ ਦਿਮਾਗ ਤੋਂ ਕੰਮ ਲੈ। ਮੈਂ ਤੇ ਸ਼ਹਿਰ ਜਾਣਾ ਸੀ, ਮੈਂ ਤੇ ਉੱਥੇ ਵੀ ਰਹਿ ਗਿਆ ਵਾਂ। 25 ਲੱਖ ਰੁਪਈਆ ਦੇ ਕੇ ਤੂੰ ਤੇ ਜ਼ਮੀਨ ਪਾੜਤੀ ਆ ਪੈਰਾਂ ਥੱਲੇ। ਦੇਣਾ ਕਿੱਥੋਂ ਆ? ਇੱਕ ਕਿੱਲੇ ਦਾ ਮੁੱਲ ਵਾ ਪੂਰਾ।
ਦੇਣੇ ਪੈਣੇ, ਕੀ ਕਰਨਾ ਤੁਸੀਂ ਤੇ ਇਦਾਂ।
ਯਾਰ ਤੂੰ ਆਪਣੇ ਕੋਲੋਂ ਕਹੀ ਜਾਨੀ ਆ ਵੀ ਦੇਣੇ ਪੈਣੇ ਆ। ਉਹਨਾਂ ਭਾਵੇਂ ਮਾੜਾ ਜਿਹਾ ਫੋਨ ਤੇ ਕਿਹਾ ਹੋਵੇ ਵੀ ਜਿੰਨੇ ਜੋਗੇ ਹੈਗੇ ਜੇ ਉਨੀ ਮਦਦ ਕਰ ਦਿਓ।
ਭਾਵੇਂ ਮਾੜਾ ਜਿਹਾ ਹੀ ਕਿਹਾ ਵਾ, ਦਊ ਤਾਂ ਸਹੀ, ਮੋੜ ਹੀ ਜਾਣੇ ਆ।
ਤੇ ਮੈਂ ਤੇ ਕਹਿਣ ਡਿਆ ਵਾਂ ਵੀ 5 ਲੱਖ ਰੁਪਈਆ ਦੇ ਦਿੰਨੇ ਆ, ਤਿੰਨ ਉਹਨਾਂ ਦਾ ਦੇਣਾ ਵਾ, ਦੋ ਨਾਲ ਹੋਰ ਦੇ ਦਿੰਨੇ ਆ। ਕਿ ਮੁੰਡਾ ਸਾਡੇ ਸਿਰ ਤੋਂ ਹੀ ਘੱਲਣਾ ਉਹਨਾਂ ਨੇ ਬਾਹਰ।
ਮੈਨੂੰ ਨਹੀਂ ਪਤਾ ਹੈਗਾ, ਮੈਨੂੰ 25 ਲੱਖ ਚਾਹੀਦਾ ਬਸ, ਮੈਂ ਕਹਿ ਤਾ ਵਾ ਨਾ, ਜਾ ਕੇ ਤੇ ਲੈ ਕੇ ਆਓ।
25 ਲੱਖ ਨੀ ਗਾ ਹੋਣਾ, ਸਿੱਧੀ ਗੱਲ ਵਾ। ਤੈਨੂੰ ਮੈਂ ਅੱਗੇ ਵੀ ਕਿਹਾ ਸੀ ਤੇ ਹੁਣ ਵੀ ਕਹਿਣਾ।
ਏਦਾਂ ਦੀਆਂ ਗੱਲਾਂ ਕਿਉਂ ਕਰਦੇ ਹੁੰਦੇ ਆ? ਕਿਤੇ ਤਾਂ ਸਮਝ ਲਿਆ ਕਰੋਗੇ ਇਹਦੀ ਮਜਬੂਰੀ।
ਘਰ ਕੋਈ ਚੀਜ਼ ਵੀ ਹੈ ਨਹੀਂ ਆ 25 ਲੱਖ ਦੀ ਜਿਹੜੀ ਮੈਂ ਵੇਚਦਾ, ਕਿ ਸੋਨਾ ਹੈਗਾ ਤੇ ਕੋਈ ਨਾ ਕੁ ਵੇਚ ਦਿੰਨੇ ਆ ਫਿਰ ਉਹ।
ਉਹਨਾਂ ਵਿਚਾਰੇ ਹੁਣ ਮੈਂ ਤੁਹਾਨੂੰ ਕਹਿਣ ਦੀ ਆ ਲਾਸਟ ਵਾਰ, ਜੇ ਤਾਂ ਤੁਸੀਂ ਪੈਸੇ ਦੇਣੇ ਆ ਠੀਕ ਆ, ਜੇ ਨਹੀਂ ਨਾ ਦੇਣੇ ਤੇ ਮੈਂ ਚੱਲ ਜਾਂਦੀ ਆ ਬਸ, ਠੀਕ ਆ ਨਾ?
ਪੈਸੇ ਦੇ ਭਾਅ ਪੈਲੀ ਵੇਚ ਕੇ ਆਉਣੇ ਹੀ ਓ, ਐਦਾਂ ਨਹੀਂ ਆਉਣੇ ਫਿਰ ਕਿਸੇ ਬੰਨੇ।
ਜਿੱਥੋਂ ਮਰਜ਼ੀ ਲਿਆਓ।
ਜਿੱਥੋਂ ਮਰਜ਼ੀ ਕਿ ਲਿਆਓ, ਤੈਨੂੰ ਵੀ ਲੱਭਣ ਡਿਆ ਵਾ, ਗਾੜੀ ਮਰੱਬਾ ਵਾ, 2-2.5 ਕਿੱਲੇ ਆ ਸਾਰੇ ਜਿਹੜੇ ਹਿੱਸੇ ਆਉਂਦੇ ਆ।
ਤੇ ਕੋਈ ਗੱਲ ਨਹੀਂ ਆ, ਮੁੜ ਕੇ ਫੇਰ ਲੱਲਾਂਗੇ ਜਦੋਂ ਉਹਨੇ ਪੈਸੇ ਦੇਣੇ ਆ।
ਬੱਲੇ ਬੱਲੇ, ਉਹਨਾਂ ਨੇ ਤਾਂ ਝੱਟ ਮੋੜ ਦੇਣੇ ਆ ਪੈਸੇ ਕਿ ਜਾਂਦਿਆਂ ਉਹਨੇ ਕਿਤੇ ਟਾਲਾ ਪਾ ਲੈਣਾ ਵਾ ਕਿ ਜਾ ਕੇ 30 ਲੱਖ ਰੁਪਈਆ ਇੱਥੋਂ ਲਾ ਕੇ ਚੱਲਿਆ ਵਾ ਤੇ ਜਾ ਕੇ ਕੰਮ ਮਿਲ ਜੂਗਾ।
ਤੇ ਮਿਲਣਾ ਹੀ ਆ, ਦੱਸ ਹੋਰ ਮਿਲਣਾ ਨਹੀਂ ਆ? ਤੁਸੀਂ ਤਾਂ ਪਹਿਲਾਂ ਹੀ ਏਦਾਂ ਦੀਆਂ ਗੱਲਾਂ ਕਰੀ ਜਾਂਦੇ ਆ।
ਤੇ ਕੋਈ ਛੋਟੇ ਮੁਲਕ 'ਚ ਚੱਲ ਜੇ ਹਾਂ।
ਕੰਮ ਨੂੰ ਜਾ ਕੇ ਵਿਚਾਰੇ ਨੂੰ ਕੀ ਮਿਲਣਾ ਏਦਾਂ?
ਨਹੀਂ, ਤੈਨੂੰ ਮਾਤਾ ਨੇ ਫੋਨ ਕੀਤਾ, ਤੂੰ ਮਾੜੀ ਮੋਟੀ ਨਾ ਤੇ ਕਰਦੀ ਵੀ ਮਾਤਾ ਇੰਨੇ ਜੋਗੇ ਅਸੀਂ ਹੈਗੇ ਆ ਜਿੰਨੀ ਤੂੰ ਰਕਮ ਮੰਗ ਲਈ ਆ।
ਉਹ ਠੀਕ ਵਾ, ਤੁਸੀਂ ਨਹੀਂ ਨਾ ਪੈਸੇ ਦੇਣੇ, ਨਾ ਦਿਓ, ਮੈਂ ਚੱਲੀ ਆਂ। ਮੈਂ ਤੁਹਾਨੂੰ ਫੇਰ ਕਹਿਣ ਦੀ ਜੇ ਇੱਕ ਵਾਰ, ਅੱਜ ਸ਼ਾਮਾਂ ਦਾ ਟਾਈਮ ਦੇ ਦਿੰਨੀ ਆ, ਸ਼ਾਮ ਤੱਕ ਪੈਸਿਆਂ ਦਾ ਇੰਤਜ਼ਾਮ ਕਰ ਲਓ, ਠੀਕ ਵਾ ਨਾ? ਨਹੀਂ ਤੇ ਮੈਂ ਸਵੇਰੇ ਸੁੱਖ ਤੇ ਬੱਸੇ ਚੱਲ ਜਾਣਾ ਜੇ। ਇੰਨਾ ਕੁ ਮੌਕਾ ਤੁਹਾਨੂੰ ਦੇਣ ਦੀ ਘੜੀ, ਵੇਖ ਲਓ ਮਰਜ਼ੀ ਆਪਣੀ, ਹੁਣ ਨਹੀਂ ਜੇ ਮੈਂ ਕਹਿਣਾ।
ਦੱਸ, ਇਹਦਾ ਦਿਮਾਗ ਨੀ ਗਾ ਕੰਮ ਕਰਦਾ, ਕਿੱਥੋਂ ਪੈਸੇ ਆਉਣੇ ਆ ਇੰਨੇ? ਕਿਹਨੂੰ ਪੁੱਛਾਂ ਹੁਣ ਵੀ ਮੈਨੂੰ 25 ਲੱਖ ਰੁਪਈਆ ਚਾਹੀਦਾ। ਇਦਾਂ ਕਰਨਾ, ਚਾਚੇ ਦੀ ਸਲਾਹ ਲੈਣਾ, ਭਲਾ ਚਾਚਾ ਕੀ ਆਂਦਾ। ਜੇ ਕਿਤੇ ਇਹ ਚਲ ਗਈ ਤੇ ਮੈਂ ਕਿੱਥੇ ਜਾਊਂਗਾ? ਇਹ ਕਹਿਣ ਦੀ ਮੈਂ ਗੱਡੀ ਵੀ ਲੈ ਜਾਣੀ। ਇਦਾਂ ਹੀ ਕਰਨਾ ਵਾ, ਚਾਚੇ ਦੀ ਸਲਾਹ ਲੈ ਕੇ ਆਉਣਾ।
ਲਵਲੀ, ਕੀ ਗੱਲ ਹੋਈ ਆ? ਮੂੰਹ ਜਿਹਾ ਬੜਾ ਸੁੱਟਿਆ ਵਾ, ਦੁਖੀ ਜਿਹਾ ਲੱਗਣ ਡਿਆ ਮੈਨੂੰ।
ਉਹ ਚਾਚੀ ਜੀ, ਗੱਲ ਕੀ ਹੋਣੀ ਆ?
ਹਾਂ।
ਰੁਪਿੰਦਰ ਕੋਲ ਲਿਆ ਸੀ ਨਾ ਮੈਂ 3 ਲੱਖ ਰੁਪਈਆ ਪਿੰਡੋਂ, ਇਹਨੇ ਲਿਆਂਦਾ ਸੀ ਉਦੋਂ ਜੋ ਗੱਡੀ ਲੈਣੀ ਸੀ।
ਅੱਛਾ। ਆਹੋ ਆਹੋ, ਦੱਸਦੀ ਸੀ।
ਤੇ ਹੁਣ ਇਹਦਾ ਭਰਾ ਚੱਲਿਆ ਵਾ ਬਾਹਰ, ਪਤਾ ਨਹੀਂ ਹੁਣ ਕਿੱਥੇ ਚੱਲਿਆ, ਮੇਰੀ ਤੇ ਗੱਲ ਹੋਈ ਨਹੀਂ।
ਹਾਂ। ਠੀਕ ਆ।
ਤੇ 10 ਕੁ ਲੱਖ ਉਹਨਾਂ ਦੇ ਕੋਲ ਹੈਗਾ ਵਾ ਤੇ ਕਹਿਣ ਡਈ ਆ ਵੀ 25 ਲੱਖ ਰੁਪਈਆ ਉਹਨਾਂ ਨੂੰ ਦੇਣਾ ਵਾ।
ਹੂੰ।
ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ 25 ਲੱਖ ਆਉਣਾ ਕਿੱਥੋਂ ਆ। ਮੈਂ ਤੇ ਚਾਚੇ ਵੱਲ ਆਇਆ ਸੀ ਵੀ ਉਹਦੀ ਸਲਾਹ ਲੈ ਕੇ ਆਉਣਾ ਵਾ, ਤੇ ਚਾਚਾ ਘਰ ਹੀ ਹੈ ਨਹੀਂ।
ਕੋਈ ਨਹੀਂ, ਆ ਜਾਂਦੇ ਆ। ਉਹਨਾਂ ਝੋਨਾ ਥੋੜਾ ਜਿਹਾ ਵਢਾਇਆ ਸੀ, ਮੰਡੀ ਲਾਉਣ ਗਏ ਆ, ਆਉਣ ਹੀ ਵਾਲੇ ਆ। ਰੋਟੀ ਖਾਣੀ ਸਗੋਂ ਆਣ ਕੇ ਇਹਨਾਂ ਨੇ।
ਉਹਦਾ ਮਦਦ ਚਲੋ ਉਹਨਾਂ ਵੀ ਕੀਤੀ ਸੀ, ਤੇ ਪਰ ਹੁਣ ਇੰਨੇ ਪੈਸੇ ਮੈਂ ਕਿੱਥੋਂ ਦੇਵਾਂ?
ਨਹੀਂ ਨਹੀਂ ਪੁੱਤ, ਜੇ ਉਹਨਾਂ ਨੇ ਮਦਦ ਕੀਤੀ ਸੀ ਤੇ ਤੈਨੂੰ ਵੀ ਕਰਨੀ ਚਾਹੀਦੀ ਆ। ਭੈਣ ਭਰਾ ਇਸੇ ਕੰਮ ਨੂੰ ਹੁੰਦੇ ਆ, ਦੁੱਖ ਸੁੱਖ ਵਾਸਤੇ।
ਉਹ ਇਹੋ ਗੱਲ ਰੁਪਿੰਦਰ ਕਹੀ ਜਾਂਦੀ ਆ ਮੈਨੂੰ, ਪਰ ਇਹ ਆ ਨਾ 25 ਲੱਖ ਚਾਚੀ ਜੀ ਰਕਮ ਬੜੀ ਆ।
ਆਹੋ। ਚੱਲ 25 ਨਹੀਂ, 15 ਕੁ ਤੇ ਕਰ ਦੇ ਤੂੰ, ਬਾਕੀ ਆਪੇ ਹੋਰ ਕਿਤੇ ਫੜ ਲੈਣਗੇ।
ਉਹ ਮੈਂ ਤੇ ਆਖਿਆ ਵੀ ਚੱਲ 5 ਦੇ ਦਿੰਦਾ ਵਾਂ, 3 ਲੱਖ ਰੁਪਈਆ ਉਹਨਾਂ ਗੱਡੀ 'ਚ ਪਾਇਆ ਸੀ ਤੇ 2 ਲੱਖ ਚੱਲ ਮੈਂ ਕੋਲੋਂ ਦੇ ਦਿੰਦਾ ਵਾਂ।
ਹਾਂ। ਆਹੋ।
ਤੇ ਉਹ ਮੰਨਣ ਨਹੀਂ ਡਈ ਇਸ ਗੱਲ ਨੂੰ, ਤੇ ਹੁਣ ਮੈਂ ਦੱਸੋ ਕੀ ਕਰਾਂ।
ਚੱਲ ਪੁੱਤ, 25 ਤੇ ਨਹੀਂ, ਥੋੜੇ ਘੱਟ ਦੇ ਦੇ, ਤੇ ਦੇਣੇ ਚਾਹੀਦੇ ਆ। ਸਾਲੇ ਜਿਹੜੇ ਉਹ ਵੀ ਭਰਾ ਹੀ ਹੁੰਦੇ ਆ। ਜੇ ਤੂੰ ਨਾ ਪੈਸੇ ਦਵੇਂਗਾ ਤਾਂ ਹੋਰ ਕਿੰਨੇ ਦੇਣੇ ਉਹਨੂੰ?
ਕੋਈ ਉਹਨਾਂ ਨੇ ਵੀ ਚੁੱਕ ਫੋਨ ਸਾਡੇ ਵੱਲ ਨੂੰ ਮਾਰਿਆ, ਬਾਕੀ ਰਿਸ਼ਤੇਦਾਰਾਂ ਨੂੰ ਉੱਦਾਂ ਨਹੀਂ ਬਣਦੀ ਇਹਨਾਂ ਦੀ।
ਤੇ ਲੈ ਨਾਲੇ ਪੁੱਤ ਤੁਹਾਨੂੰ ਤਾਂ ਫੋਨ ਉਹਨਾਂ ਕਰਨਾ ਸੀ, ਤੁਸੀਂ ਲਿਆਂਦੇ ਨਹੀਂ ਸੀ,
ਉਹ ਆਹੋ ਲਿਆਂਦੇ ਤੇ ਹੈਗੇ ਸੀ।
ਤਾਂ ਹੀ ਕੀਤਾ ਤੁਹਾਨੂੰ ਫੋਨ।
ਮੈਂ ਚੱਲ ਚਾਚੇ ਦੀ ਸਲਾਹ ਲੈ ਕੇ ਆਉਣਾ ਵੀ ਚਾਚਾ ਕੀ ਕਹਿੰਦਾ ਵੀ ਦਈਏ ਉਹਨਾਂ ਨੂੰ ਪੈਸੇ ਕਿ ਨਾ ਦਈਏ। ਤੇ ਜੇ ਮੈਂ ਆਪਣੀ ਮਾਂ ਨੂੰ ਪੁੱਛਿਆ ਤੇ ਉਹਨੇ ਤੇ ਸਿਰ ਦੇ ਵਾਲਾਂ ਨੂੰ ਪੈ ਜਾਣਾ ਵੀ ਨਖੱਤਿਓ ਸਭ ਕੁਝ ਵੇਚ ਦਿਓ।
ਹੂੰ। ਚੱਲ ਕੋਈ ਨਹੀਂ, ਉਹਨਾਂ ਮੋੜ ਹੀ ਦੇਣੇ ਆ, ਉਹਨਾਂ ਕਿਹੜੇ ਰੱਖ ਲੈਣੇ ਆ ਪੁੱਤ।
ਉਹਨੇ ਮੋੜ ਤੇ ਚਲੋ ਦੇਣਗੇ, ਸਾਲ ਨਹੀਂ ਤੇ 6 ਮਹੀਨਿਆਂ ਨੂੰ ਮੋੜਨਗੇ ਜਦੋਂ ਵੀ ਮੋੜਨੇ ਆ, ਪਰ ਇਹ ਇੱਕ ਵਾਰੀ ਤੇ ਦੇਣੇ ਪੈਣੇ ਹੀ ਆ ਨਾ, ਰਕਮ ਬੜੀ ਤਗੜੀ।
ਆਹੋ। ਚੱਲ ਕੋਈ ਨਹੀਂ, ਗਾਂਹ ਕਿਤੇ ਤੁਹਾਨੂੰ ਲੋੜ ਪਊਗੀ, ਪੈਲੀ ਬੰਨਾ ਲੈਣਾ ਹੋਊ ਤੇ ਤੁਸੀਂ ਫਿਰ ਮੰਗ ਲਿਓ ਉਹਨਾਂ ਕੋਲ।
ਮੈਂ ਕਿਹਾ ਚੱਲ ਚਾਚੇ ਨਾਲ ਗੱਲ ਕਰ ਲੈਂਦਾ ਵੀ ਜੇ ਤੁਹਾਡੇ ਕੋਲ ਹੈਗੇ ਥੋੜ੍ਹੇ ਬਹੁਤੇ ਤੇ ਚੱਲ ਮੈਨੂੰ ਦਿਓ ਤੇ ਫਿਰ ਮੈਂ ਦੇਵਾਂ ਉਹਨਾਂ ਨੂੰ।
ਕੋਈ ਗੱਲ ਨਹੀਂ, ਹੁਣੇ ਆ ਪੈਸੇ ਤੇ ਚਾਚਾ ਤੇਰਾ ਆਉਂਦਾ ਤਾਂ ਕਰਦੀ ਆ ਸਲਾਹ।
ਉਹ ਉੱਦਾਂ ਤੇ ਅਸੀਂ ਜਾਂਦੇ ਰਹੇ ਹਾਂ ਜੋਬ ਨਾਲ, ਤੇ ਉਹ ਚਾਚੇ ਨੇ ਮੈਨੂੰ ਡੱਕਿਆ ਸੀ ਇੱਕ ਦਿਨ ਵੀ ਉਹਦੇ ਵੱਲ ਨਾ ਜਾਇਆ ਕਰੋ, ਉਹ ਗੱਲਾਂ ਬੜੀਆਂ ਕਰਦਾ ਵਾ।
ਹਾਂ।
ਚਾਚਾ ਜੀ ਕਹਿੰਦੇ ਸੀ ਵੀ ਜਦੋਂ ਤੁਹਾਨੂੰ ਲੋੜ ਪੈਂਦੀ ਹੈ ਨਾ ਪੈਸਿਆਂ ਦੀ, ਤੁਸੀਂ ਮੇਰੇ ਕੋਲ ਮੰਗ ਲਿਆ ਕਰੋ ਤੇ ਜਾਂ ਮੈਂ ਜੋਬਨ ਕੋਲ ਲਿਆ ਕੇ ਤੁਹਾਨੂੰ ਦੇ ਦਿਆ ਕਰੂੰਗਾ। ਇਹ ਆ ਵੀ ਉਹ ਗੱਲਾਂ ਬੜੀਆਂ ਕਰਦਾ ਲੋਕਾਂ 'ਚ।
ਚੱਲ ਕੋਈ ਗੱਲ ਨਹੀਂ ਪੁੱਤ, ਚਾਚੇ ਤੇਰੇ ਕੋਲ ਹੈਗੇ ਆ, ਦੇ ਦੇਣਗੇ। ਤੇ ਨਾਲੇ ਇੱਕ ਗੱਲ ਵਾ, ਹੁਣ ਵੇਖ ਜੇ ਉਹਨਾਂ ਪੈਸੇ ਦਿੱਤੇ, ਤੂੰ ਨਵੀਂ ਗੱਡੀ ਲੈ ਆ, ਨਵੀਂ ਚੀਜ਼ ਦੀ ਮਨਿਆਦ ਹੁੰਦੀ ਆ। ਹੁਣ ਭਰਾ ਤੇਰਾ ਪੁਰਾਣੀ ਲੈ ਆ, ਬਣਵਾਉਂਦਾ ਫਿਰਦਾ, ਕਦੀ ਕੋਈ ਮਿਸਤਰੀ ਘਰ ਆ ਜਾਂਦਾ, ਕਦੀ ਆਪ ਗੱਡੀ ਰੇੜ ਕੇ ਮਿਸਤਰੀ ਵੱਲ ਲੈ ਜਾਂਦਾ।
ਇਹ ਆਹੋ ਇਹ ਤੇ ਹੈ ਹੀ ਆ।
ਜਿਉਂ ਆਈ ਆ ਪੈਸੇ ਲਵਾਉਣ ਡਈ ਆ।
ਰੁਪਈਆ 2.5-3 ਲੱਖ ਉਹਨੇ ਖਰਚਿਆ ਤੇ ਮੇਰੇ ਹਿਸਾਬ ਨਾਲ 50-60 ਹਜ਼ਾਰ ਉੱਤੇ ਲਾਤਾ ਵਾ।
ਤੇ ਅਜੇ ਲੱਗਣੇ ਹੀ ਆ, ਅਜੇ ਕਿਹੜੇ ਹਟ ਗਏ ਆ।
ਦੋਵੇਂ ਜੀ ਖਿੱਚਦੇ ਰਹਿੰਦੇ ਹੁਣ ਇਹੋ ਗੱਲੋਂ।
ਆਹ ਤਾਂ ਖਿਜਣਾ ਹੀ ਆ। ਹੁਣ ਤੁਹਾਡੀ ਨਵੀਂ ਵੇਖ ਕੇ ਜਰਿਆ ਨਹੀਂ ਜਾਂਦਾ ਵੀ ਉਹਨਾਂ ਨੇ ਨਵੀਂ ਲੈਂਦੀ ਤਾਂ ਸਾਡੀ ਪੁਰਾਣੀ ਆ।
ਉਹ ਇਹ ਵੀ ਕਾਹਲੇ ਬੜੇ ਪੈਂਦੇ ਆ। ਮੈਂ ਇਹਨੂੰ ਆਖਿਆ ਵੀ ਸਾਂਝੀ ਲੈ ਆਈਏ, ਉਦੋਂ ਮੰਨਦਾ ਨਹੀਂ।
ਆਹ ਤਾਂ ਸਾਂਝੀ ਲੈ ਆਉਂਦੇ ਹੋ, ਉੱਥੇ ਕਿਹੜਾ ਅੰਤਰਾ ਇੱਕੋ ਵਾਰ ਹੀ ਜਾਣਾ ਮਰਨਾ ਵਾ ਸਾਰਿਆਂ ਨੇ।
ਉਹ ਨਹੀਂ ਨਾ ਮੰਨਦੀ। ਹੁਣ ਜਿਹੜੀ ਖਿੱਚਦੀ ਇਹਨਾਂ, ਉਹ ਨਹੀਂ ਮੰਨਦੀ। ਉਹ ਕਹਿੰਦੀ ਮੈਂ ਨਵੀਂ ਲਿਆਉਣੀ ਆ।
ਆਹੋ, ਆਪਣਾ ਟੌਰ ਬਣਾਉਂਦੀ ਸੀ ਨਾ ਵੀ ਸਰਦਾਰਨੀ ਨੇ ਇਕੱਲੀ ਨੇ ਗੱਡੀ ਲਈ ਆ।
ਉਹ ਚਲੋ ਇਦਾਂ ਕਰਿਓ ਹਾਂ, ਜੇ ਚਾਚਾ ਜੀ ਆਉਂਦਾ ਵਾ ਨਾ ਤੇ ਤੁਸੀਂ ਉਹਨਾਂ ਨੂੰ ਕਿਹੋ ਵੀ ਲਵਲੀ ਆਇਆ ਸੀ ਤੇ ਆਹ ਗੱਲ ਕਹਿਣ ਡਿਆ ਸੀ।
ਕੋਈ ਗੱਲ ਨਹੀਂ, ਆਉਂਦੇ ਆ ਨਾ ਮੈਂ ਕਰਦੀ ਆ ਗੱਲ, ਤੂੰ ਬਹਿ ਤੇ ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਵਾਂ।
ਨਹੀਂ, ਚਾਹ ਨੀ ਗਾ ਮੈਂ ਪੀਣੀ, ਮੈਂ ਤੇ ਤਾਂ ਆਇਆ ਸੀ, ਮੈਂ ਚੱਲ ਸਲਾਹ ਲੈ ਕੇ ਆਉਣਾ ਵਾਂ।
ਕੋਈ ਗੱਲ ਨਹੀਂ, ਕਰ ਦਿੰਦੇ ਹਾਲ ਤੇਰਾ।
ਮੈਂ ਤੇ ਰੁਪਿੰਦਰ ਨੂੰ ਨਾ ਕਰਤੀ ਸੀ ਤੇ ਰੁਪਿੰਦਰ ਖਿੱਚ ਕੇ ਕਹਿਣ ਡਈ ਵੀ ਮੈਂ ਪਿੰਡ ਨੂੰ ਚੱਲ ਜਾਣਾ, ਜੇ ਤੂੰ ਪੈਸੇ ਨਾ ਦਿੱਤੇ ਤੇ ਮੇਰੀ ਉੱਥੇ ਬੇਇੱਜ਼ਤੀ ਹੋਣੀ, ਉਹਨਾਂ ਮੰਗੇ।
ਹੁਣ ਪੁੱਤ ਅਸੀਂ ਵੀ ਤੈਨੂੰ ਕਿੱਦਾਂ ਨਾ ਕਰ ਸਕਦੇ ਆ, ਤੂੰ ਵੀ ਆਸ ਮਿਆਦ ਨਾਲ ਆਇਆ ਵਾ ਸਾਡੇ ਵੱਲ, ਤੁਹਾਡੇ ਵਾਸਤੇ ਚੰਗੀ ਗੱਲ ਨਹੀਂ ਕਿ ਕੋਈ ਗੱਲ ਨਹੀਂ, ਕਰਦੇ ਆ ਇੰਤਜ਼ਾਮ, ਭਾਵੇਂ ਫੜ ਫੜਾ ਕੇ ਕਰੀਏ।
ਓਏ ਆਹੋ। ਓਏ ਆਹੋ, ਚਲੋ ਝੋਨੇ ਝੋਨੇ ਦੇ ਵੀ ਤੁਹਾਡੇ ਆ ਹੀ ਜਾਣੇ ਆ ਹੁਣ।
ਆਹੋ, ਝੋਨੇ ਤੇ ਆ ਜਾਣੇ, ਤੈਨੂੰ ਪਤਾ ਹੀ ਆ ਚਾਚੇ ਤੇਰੇ ਨੇ ਕਈ ਪਾਸੇ ਫਾਹ ਲਿਆ ਹੁੰਦਾ, ਕਿਤੇ ਪੈਲੀ ਲੈਣੀ, ਕਿਤੇ ਬਿਆਨਾ ਕਰਨ ਡੈ ਪੈਂਦਾ, ਕਿਤੇ ਰਜਿਸਟਰੀ ਕਰਨ ਡੈ ਪੈਂਦਾ ਵਾ, ਪਤਾ ਤਾਂ ਤੈਨੂੰ ਹੈ ਹੀ ਆ ਫਿਰ।
ਚੱਲ ਮੇਰੇ ਕਰਕੇ ਤੁਸੀਂ ਰੋਕ ਲਿਓ ਹਾਂ ਸਾਰੇ ਕੰਮ, ਕੀ ਪਤਾ ਮੋੜ ਹੀ ਦੇਣ 6 ਮਹੀਨਿਆਂ ਨੂੰ।
ਕੋਈ ਗੱਲ ਨਹੀਂ, ਉਹ ਫਿਰ ਹੁਣ ਤੇਰਾ ਕਰਕੇ ਤਾਂ ਕਰਾਂਗੇ, ਇੰਨੇ ਮਾਨ ਤਾਨ ਨਾਲ ਤੂੰ ਆਇਆ ਸਾਡੇ ਵੱਲ।
ਚਲੋ ਆਉਂਦੇ ਆ ਤੇ ਫਿਰ ਕਰਿਓ ਗੱਲ ਹੈ ਚਾਚੀ।
ਕੋਈ ਨਹੀਂ, ਮੈਂ ਕਰਦੀ ਆਂ। ਲੈ ਹੁਣ ਤੀਰ ਨਿਸ਼ਾਨੇ ਤੇ ਲੱਗਾ ਈ ਓ, ਆਪੇ ਆਉਣ ਡਈ ਘਰ ਤੇ ਰੁਪਈਆ ਵੀ 25 ਲੱਖ। ਚੱਲ ਲਵਲੀ ਸਿਆਂ, ਪਹਿਲੇ ਵੀ ਤੁਹਾਨੂੰ ਦਿੱਤੇ ਆ 2 ਕਿੱਲੇ ਤੇ ਕਿਤੇ ਨਹੀਂ ਗਏ, ਦੋਵਾਂ ਕਿੱਲਿਆਂ ਦੀ ਹੁਣ ਤੁਹਾਡੇ ਕੋਲ ਰਜਿਸਟਰੀ ਕਰਾਵਾਂਗੇ ਇਕੱਠੀ। ਜਿਹੜੀ ਤੇਰੀ ਮਾਂ ਕਹਿੰਦੀ ਹੁੰਦੀ ਸੀ ਨਾ, ਤੁਹਾਡੇ ਕੋਲ ਕੱਖ ਨਹੀਂ ਬਣਨਾ, ਤੁਹਾਡੇ ਕੋਲ ਘਰ ਨਹੀਂ ਬਣਨਾ, ਲੈ ਜੱਟੀਏ ਹੁਣ ਤੈਨੂੰ ਪੈਲੀ ਲਿਆ ਕੇ ਦੱਸੂਗੀ। ਹਾਏ ਹਾਏ, ਕਦੋਂ ਆਉਣ ਤੇ ਕਦੋਂ ਖੁਸ਼ਖਬਰੀ ਸੁਣਾਵਾਂ ਇਹਨਾਂ ਨੂੰ ਵੀ ਭਤੀਆ ਤੁਹਾਡਾ ਆਇਆ। ਹੁਣ ਇਹ ਜਾਲ ਨਾ ਪਾਉਣਾ ਹੀ ਪੈਣਾ ਇਹਨਾਂ ਤੇ, ਹੁਣ ਸਭ ਕੁਝ ਆਪਣੇ ਹੱਥ ਵਿੱਚ ਹੀ ਆ। ਲੈ ਆ ਹੀ ਗਏ ਈ ਓ।
ਰਮਨ ਬਾਹਰ ਹੀ ਬੈਠੀ ਆ।
ਬਾਹਰ ਹੀ ਬੈਠੀ ਆ, ਤੁਹਾਨੂੰ ਉਡੀਕਣ ਡਈ ਹਾਂ।
ਉਹ ਡੀਕਣਾ ਕੀ ਯਾਰ, ਕਹਿੰਦਾ ਝੋਨਾ ਨਾ ਮਾਰੇ ਨੇ ਮਾਲੋ ਮਾਲ ਕਰ ਦੇਣਾ, ਇੰਨਾ ਵਧੀਆ ਝੋਨਾ।
ਚੱਲ ਐਰਕਾਂ ਆਪਾਂ ਨਾ ਉਦਾਂ ਹੀ ਮਾਲੋ ਮਾਲ ਹੋ ਜਾਣਾ ਵਾ। ਇੱਕ ਤੇ ਝੋਨਾ ਵਧੀਆ ਨਿਕਲ ਆਇਆ, ਦੂਜਾ ਆਪਾਂ ਪੈਲੀ ਖਰੀਦ ਲੈਣੀ ਆ।
ਉਹ ਕਿੱਦਾਂ? ਤੈਨੂੰ ਕਿੱਦਾਂ ਪਤਾ?
ਮੈਨੂੰ ਕਿੱਦਾਂ ਪਤਾ, ਲਵਲੀ ਆਇਆ ਸੀਗਾ।
ਕੀ ਕਹਿੰਦਾ ਇਹ?
ਕਹਿਣਾ ਉਹਨੇ ਕੀ ਆ, ਪੂਰਾ 25 ਲੱਖ ਮੰਗਦਾ ਜੇ, ਸਾਲੇ ਨੇ ਬਾਹਰ ਜਾਣਾ ਵਾ ਤੇ ਘਰ ਦੀ ਨੇ ਘਰ ਕਪੱਤ ਪਾਇਆ ਵਾ ਵੀ ਮੈਨੂੰ ਪੈਸੇ ਲਿਆ ਕੇ ਦੇ, ਜੇ ਨਹੀਂ ਪੈਸੇ ਲਿਆ ਕੇ ਦੇਣੇ ਮੈਂ ਪੇਕੇ ਚੱਲੀ ਆ।
ਰਮਨ ਇਹਦੇ ਹਿਸਾਬ ਨਾਲ ਨਾ ਇਹਨਾਂ ਸਾਰੀ ਦੀ ਸਾਰੀ ਪੈਲੀ ਵੇਚ ਜਾਣੀ।
ਚੱਲ ਕੋਈ ਗੱਲ ਨਹੀਂ, ਚੰਗਾ ਵਾ, ਇੰਨੇ ਕੁ ਪੈਸੇ ਤਾਂ ਸਾਡੇ ਕੋਲ ਹੈਗੇ ਹੀ ਆ, ਦੇ ਦਿੰਨੇ ਆ। ਹੁਣ ਤੁਸੀਂ ਸਿੱਧੀ ਪੱਧਰੀ ਇੱਕੋ ਗੱਲ ਕਰ ਲਿਓ ਵੀ ਲਵਲੀ ਥੋੜ੍ਹੇ ਬਹੁਤੇ ਮੈਂ ਪੈਸੇ ਦੇ ਦਿੰਦਾ ਹਾਂ, ਕੋਈ ਤੁਹਾਡੇ ਕੋਲ ਲਿਖਾਉਂਦਾ ਨਹੀਂ ਹਾਂ, ਹੁਣ ਮੈਂ ਦੇਣੀ ਆ ਰਕਮ, ਹੁਣ ਮੈਂ ਤੁਹਾਡੇ ਕੋਲ ਪੈਲੀ ਲਿਖਾਉਣੀ ਆ, ਤੁਸੀਂ ਪੈਸੇ ਵਾਪਸ ਕਰ ਦੋਗੇ ਤੇ ਪੈਲੀ ਵਾਪਸ ਲੈ ਲਿਓ। ਇਹਨਾਂ ਕੋਲ ਕਿੱਥੋਂ ਪੈਸੇ ਦਿੱਤੇ ਜਾਣੇ ਆ?
ਉਹ ਨਾਲੇ ਰਮਨ ਇਦਾਂ ਕਰਦੇ ਆ ਨਾ, ਪਹਿਲਾਂ ਵੀ ਹਿਸਾਬ ਕਿਤਾਬ ਕਰਦੇ ਆ, ਇੱਕ ਦੀ ਰਜਿਸਟਰੀ ਕਰਾ ਲੈਂਦੇ ਆ ਤੇ ਦੂਜੇ ਦਾ ਬਿਆਨਾ ਕਰਾ ਲੈਂਦੇ ਆ।
ਇਦਾਂ ਹੀ ਕਰੋ, ਹੁਣ ਨਾ ਪੂਰੇ ਫਸੇ ਆਏ, ਕਿਤੇ ਰੋਣ ਵਾਲਾ ਦਾ ਮੂੰਹ ਹੋਇਆ, ਘਰ ਦੀ ਨੇ ਚੰਗੀਆਂ ਕੀਤੀਆਂ ਹੋਣੀਆਂ ਗੱਲਾਂ ਬਾਤਾਂ।
ਮਨ ਜਨਾਨੀਆਂ ਦੋਵਾਂ ਦੀਆਂ ਨਾ ਮੂੰਹ ਜ਼ੋਰ ਵਾ, ਤੈਨੂੰ ਪਤਾ ਨਹੀਂ ਇਸ ਗੱਲ ਦਾ। ਜੇ ਇੱਕ ਚੀਜ਼ ਲਿਆਉਂਦੀ ਤੇ ਦੂਜੀ ਉਸ ਵੇਲੇ ਕਪੱਤ ਪਾ ਦਿੰਦੀ ਆ। ਇੱਕ ਗੱਲੋਂ ਤੇ ਆ ਚੰਗਾ ਵੀ ਉਹਨਾਂ ਦੇ ਮਗਰ ਲੱਗੇ ਆ, ਜਦੋਂ ਮਾੜਾ ਜਿਹਾ ਕਹਿੰਦੀਆਂ ਤਾਂ ਉਸ ਵੇਲੇ ਭੱਜੇ ਆਉਂਦੇ ਸਾਡੇ ਵੱਲ।
ਚੱਲ ਕੋਈ ਗੱਲ ਨਹੀਂ, ਤੁਸੀਂ ਇੰਤਜ਼ਾਮ ਕਰੋ ਹਾਂ ਪੈਸਿਆਂ ਦਾ। ਤਾਂ ਆੜ੍ਹਤੀਏ ਨੂੰ ਕਹਿਣਾ ਸੀ ਵੀ ਇਹ ਵੀ ਛੇਤੀ ਸਾਨੂੰ ਪਵਾ ਦੀ ਪੈਸੇ, ਸਾਨੂੰ ਚਾਹੀਦੇ ਹੀ ਉਹ।
ਰਮਨ, ਜਿੰਨੇ ਕੁ ਪੈਸੇ ਇਹਨਾਂ ਨੂੰ ਚਾਹੀਦੇ ਆ ਨਾ, ਇੰਨੇ ਤੇ ਬੈਂਕ 'ਚ ਪਏ ਆ।
ਚੱਲ ਠੀਕ ਵਾ ਫਿਰ ਕੇ, ਪਰ ਇੱਕ ਗੱਲ ਵਾ, ਜਿੱਦਾਂ ਇਹ ਕੰਮ ਕਰਨ ਡੇ ਆ ਨਾ, ਇਹਨਾਂ ਨੇ ਫਾਹ ਲੈ ਕੇ ਮਰਨਾ, ਪਰ ਸਾਨੂੰ ਕੀ? ਠੀਕ ਆ ਨਾ, ਸਾਨੂੰ ਤਾਂ ਪੈਲੀ ਨਾਲ ਮਤਲਬ ਆ, ਪੈਲੀ ਆ ਜਾਣੀ ਸਾਡੇ ਹੱਥ ਦੇ ਵਿੱਚ, ਸਾਡੇ ਵੱਲੋਂ ਸਾਰਾ ਟੱਬਰ ਹੀ ਮਰੇ।
ਗੱਲ ਰਮਨ ਤੇਰੀ ਸਹੀ ਆ, ਸਾਡੇ ਨਾਲ ਕਿਹੜਾ ਕੋਈ ਚਾਹੀਦਾ ਕੰਮ ਕੀਤਾ ਇਹਨਾਂ ਨੇ।
ਕੋਈ ਨਹੀਂ ਕੀਤਾ ਚੱਜ ਦਾ। ਮੈਨੂੰ ਨਾ ਉੱਦਾਂ ਹੀ ਗੱਲਾਂ ਅੱਖਾਂ ਸਾਹਮਣੇ ਆਉਂਦੀਆਂ ਵਾ, ਜਿੱਦਾਂ ਇਹ ਤੁਹਾਡੀ ਭਰਜਾਈ ਕਰਦੀ ਰਹੀ ਆ। ਚੀਜ਼ ਲਿਆਉਣੀ ਨਾ ਤੁਹਾਡੇ ਭਰਾ ਨੇ, ਲੁਕਾ ਕੇ ਅੰਦਰ ਲੈ ਜਾਣਾ, ਨਿਆਣਿਆਂ ਵਿਚਾਰਿਆਂ ਵੇਂਹਦੇ ਰਹਿਣਾ। ਉਹ ਚੀਜ਼ਾਂ ਜਿਹੜੀਆਂ ਨਾ ਰੋਲਦੀਆਂ ਫਿਰਨ ਡਈਆਂ, ਨਿਆਣੇ ਬਾਹਰ ਅੰਦਰ ਚਲ ਗਏ ਆ, ਕੋਈ ਮੂੰਹ ਨਹੀਂ ਲਾਉਂਦਾ, ਤੇ ਉਦੋਂ ਨਿਆਣੇ ਵਿਚਾਰੇ ਤਰਸਦੇ ਹੁੰਦੇ ਸੀ।
ਉਹ ਚੱਲ ਰਮਨ, ਉਹ ਵੀ ਦਿਨ ਲੰਘ ਗਏ ਆ, ਹੁਣ ਵਧੀਆ ਦਿਨ ਆ ਹੀ ਗਏ ਆਪਣੇ ਤੇ।
ਉਹ ਮਹਾਰਾਜ ਸਾਰਿਆਂ ਨੂੰ ਦਿਨ ਵਧੀਆ ਵਿਖਾਲਦਾ ਵਾ। ਇਹਦਾ ਇਰਾਦਾ ਸੀ ਇਹ ਦਿਨ ਮੇਰੇ ਤੇ ਹੀ ਰਹਿਣੇ ਆ, ਇਹਨਾਂ ਨੇ ਇੱਦਾਂ ਹੀ ਮਰਨਾ ਵਾ, ਪਰ ਨਾ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਕਿੱਧਰ ਨੂੰ ਮੋੜ ਕੱਟ ਜਾਣਾ ਵਾ।
ਓਏ ਇਹੋ ਗੱਲ ਤੇ ਤੇਰੀ ਠੀਕ ਆ, ਤੇ ਉਹਨੂੰ ਕਹਿਣਾ ਕਿ ਤੂੰ ਮੁੜ ਕੇ ਆਈ ਸ਼ਾਮ ਨੂੰ।
ਕਿਹਾ ਸੀ ਮੈਂ, ਆਂਦਾ ਸੀ ਚਾਚਾ ਜੀ ਨੂੰ ਕਿਹੋ।
ਹਾਂ।
ਮੈਂ ਕਿਹਾ ਕੋਈ ਗੱਲ ਨਹੀਂ, ਜੇ ਨਾ ਵੀ ਹੋਣਗੇ ਭਾਵੇਂ ਫੜ ਫੜਾ ਕੇ ਤੈਨੂੰ ਦਈਏ, ਦੇਣੇ ਹੀ ਪੈਣੇ ਆ ਪੁੱਤ, ਤੂੰ ਇੰਨੇ ਮਾਨ ਤਾਨ ਨਾਲ ਆਇਆ। ਮੈਂ ਵੀ ਬਥੇਰੀਆਂ ਫੁੱਲੀਆਂ ਪਾਈਆਂ। ਨਹੀਂ ਨਹੀਂ ਚਾਚੀ ਜੀ, ਤਾਂ ਹੀ ਤੁਹਾਡੇ ਵੱਲ ਆਇਆ ਵਾਂ। ਮੈਂ ਕਿਹਾ ਕੋਈ ਗੱਲ ਨਹੀਂ, ਤੇਰਾ ਕੰਮ ਮੈਂ ਪੂਰਾ ਕਰ ਦਾਂਗੇ। ਤੁਸੀਂ ਇੱਦਾਂ ਕਰੋ, ਹੱਥ ਮੂੰਹ ਧੋ ਤੇ ਰੋਟੀ ਪਾਣੀ ਖਾਓ ਹੁਣ, ਫਿਰ ਮਿਲੂਗਾ ਨਾ ਕਿਤੇ ਤਾਂ ਗੱਲ ਕਰ ਲਿਓ ਵੀ ਫਿਕਰ ਨਾ ਕਰ ਪੁੱਤ, ਜਿੰਨੇ ਪੈਸੇ ਕਹੇਗਾ, 25 ਦਾ ਭਾਵੇਂ 30 ਲੈ ਲਾ।
ਉਹ ਮੇਰਾ ਤੇਰਾ ਤਾਂ ਆਪ ਜਾਵਾਂ ਉਹਦੇ ਵੱਲ।
ਉਹਨੇ ਮਿਲ ਪੈਣਾ ਵਾ, ਐਵੇਂ ਜੇ ਆਪ ਜਾਓਗੇ ਨਾ ਤੇ ਕਹਿਣਾ ਤਰਲੇ ਲੈਣ ਡਏ ਆ, ਇੱਥੇ ਹਵੇਲੀ ਆਇਆ ਖੜਾ ਤੁਹਾਡੇ ਲਾਗੇ, ਉਹ ਵੇਖਣ ਡਿਆ ਹੋਣਾ ਕੰਧ ਥਾਣੀ ਵੀ ਚਾਚਾ ਕਦੋਂ ਆਉਂਦਾ ਵਾ ਤੇ ਕਦੋਂ ਮਿਲਦਾ ਮੈਨੂੰ।
ਓਏ ਆਹੋ, ਜਦੋਂ ਤੰਗੀ ਰੁਪਿੰਦਰ ਨੇ ਜਦੋਂ ਤੰਗੀ ਦਿੱਤੀ ਫੇਰ ਭੱਜੇ ਆਉਣਾ ਇਹਨੂੰ।
ਹਾਂ, ਉਹ ਤੋਂ ਡਰਦੇ ਨੇ ਆਉਣਾ ਜੇ ਨੇ।
ਆਹੋ, ਗੱਲ ਤੇ ਤੇਰੀ ਠੀਕ ਆ।
ਚਲੋ ਧੋ ਮੂੰਹ ਹੱਥ, ਮੈਂ ਰੋਟੀ ਲਿਆਵਾਂ ਤੁਹਾਡੇ ਵਾਸਤੇ।
ਰਮਨ ਨੇ ਆਹ ਗੱਲ ਕਰਕੇ ਨਾ ਮਨ ਹੀ ਖੁਸ਼ ਕਰਤਾ ਈ। ਚੱਲ ਕੋਈ ਗੱਲ ਨਹੀਂ, ਮਿਲਦਾ ਨਾ ਲਵਲੀ, ਉਹਨੂੰ ਕਰਦਾ ਉਹਦੇ ਨਾਲ ਗੱਲ। ਜਿੰਨੇ ਪੈਸੇ ਦੀ ਲੋੜ ਵਾ ਲਓ ਤੇ ਘਰ ਕਲੇਸ਼ ਨਾ ਪਾਓ ਤੁਸੀਂ। ਲਵਲੀ, ਕੀ ਕੰਮ ਸੀ?
ਆ ਗਏ ਚਾਚਾ ਜੀ?
ਫੋਨ ਤੇ ਫੋਨ ਕਰੀ ਜਾਣ ਡਿਆ।
ਉਹ ਕੰਮ ਚਾਚਾ ਜੀ ਕੀ ਹੋਣਾ ਵਾ, ਚਾਚੀ ਨੇ ਦੱਸਿਆ ਨੀ ਤੁਹਾਨੂੰ ਉਦਣ ਦਾ?
ਹਾਂ, ਨਹੀਂ, ਮੈਨੂੰ ਨਹੀਂ ਦੱਸਿਆ ਉਹਨੇ।
ਉਹ ਮੈਂ ਗਿਆ ਸੀ ਘਰ ਤੇ ਤੁਸੀਂ ਹੈ ਨਹੀਂ ਸੀ ਘਰ ਉਦਣ।
ਅੱਛਾ ਅੱਛਾ।
ਪੈਸਿਆਂ ਜਿਹਾਂ ਦੀ ਲੋੜ ਸੀ ਤੇ ਚਾਚੀ ਨੂੰ ਮੈਂ ਦੱਸ ਕੇ ਆਇਆ ਸੀ ਵੀ ਜੇ ਚਾਚੀ ਜੀ ਆਉਣਗੇ ਤੇ ਉਹਨਾਂ ਨੂੰ ਦੱਸ ਦਿਓ।
ਉਹ ਲਵਲੀ, ਇਹ ਮਾੜੀ ਜਿਹੀ ਗੱਲ ਕੀਤੀ ਸੀ ਉਹਨੇ ਮੇਰੇ ਨਾਲ, ਤੇ ਮੈਂ ਤਾਂ ਆਖਿਆ ਹੋਰ ਕੋਈ ਕੰਮ ਹੋਣਾ ਵਾ।
ਅੱਛਾ ਅੱਛਾ। ਉਹ ਕੰਮ ਚਾਚਾ ਜੀ ਕਾਹਦਾ ਹੋਣਾ ਵਾ?
ਅਸਲ 'ਚ ਨਾ ਸਾਲਾ ਮੇਰਾ ਚੱਲਿਆ ਵਾ ਬਾਹਰ।
ਅੱਛਾ ਅੱਛਾ।
ਚੱਲਿਆ ਵੀ ਚੰਗੀ ਕੰਟਰੀ 'ਚ ਵਾ ਕਿਤੇ।
ਠੀਕ ਆ।
ਉਹ ਕਹਿਣ ਡੇ ਆ ਵੀ ਰੁਪਈਆ 30 ਲੱਖ ਲੱਗਣਾ ਵਾ ਹੁਣ, ਤੇ 10-15 ਲੱਖ ਉਹਨਾਂ ਦੇ ਕੋਲ ਹੈਗਾ ਵਾ। ਤੇ ਰੁਪਿੰਦਰ ਕਹਿਣ ਡਈ ਆ ਵੀ ਹੁਣ 20-25 ਲੱਖ ਰੁਪਈਆ ਉਹਨਾਂ ਨੂੰ ਦੇਣਾ ਵਾ।
ਬਾਕੀ ਤੂੰ ਦੇਣਾ ਵਾ? ਅੱਛਾ।
ਮੈਂ ਤੇ ਬਥੇਰਾ ਡੱਕਿਆ ਸੀ ਵੀ ਹੁਣ ਇੰਨੇ ਪੈਸੇ ਆਉਣੇ ਕਿੱਥੋਂ, ਤੁਹਾਨੂੰ ਵੀ ਪਤਾ ਵਾ।
ਆਹੋ, ਇਹ ਤਾਂ ਹੈ ਹੀ।
ਪੰਡ ਰੁਪਈਆਂ ਦੀ ਆ ਇੱਕ ਹਿਸਾਬ ਦੀ। ਤੇ ਮੈਂ ਫਿਰ ਤੁਹਾਡੇ ਵੱਲ ਆਇਆ ਸੀ। ਮੈਂ ਕਿਹਾ ਚੱਲ ਚਾਚਾ ਕਹਿੰਦਾ ਸੀ ਵੀ ਜੋ ਲੋੜ ਹੋਊਗੀ ਤੇ ਮੈਨੂੰ ਦੱਸ ਦਿਓ, ਜੋਬਨ ਵੱਲ ਨਾ ਜਾਇਓ।
ਅੱਛਾ। ਉਹ ਕੋਈ ਗੱਲ ਨਹੀਂ ਲਵਲੀ, ਅਸੀਂ ਹਾਜ਼ਰ ਹਾਂ, ਤੂੰ ਗੱਲ ਤੇ ਕਰ।
ਉਹ ਆਹੋ, ਚਲੋ ਫਿਰ ਕਰ ਦਿਓ ਫਿਰ 20-25 ਲੱਖ ਰੁਪਈਆ, ਫਿਰ ਉਹਨੂੰ ਦੇਣਾ ਤੇ ਹੈ ਹੀ ਆ ਹੁਣ।
ਵੇਖ ਲਵਲੀ, ਜਿੰਨੇ ਤੂੰ ਪੈਸੇ ਮੰਗ ਲਏ ਆ, ਇੰਨੇ ਮੇਰੇ ਕੋਲ ਤਾਂ ਹੈ ਨਹੀਂ ਆ। ਹੁਣ 2-4 ਦਿਨ ਤੇ ਲੱਗਣੇ ਹੀ ਆ ਇਕੱਠੇ ਕੁੱਠੇ ਕਰਦੇ ਆ, ਅਕਸਰ ਰਿਸ਼ਤੇਦਾਰਾਂ ਕੋਲ ਫੜੂੰਗਾ ਤੇ ਫੇਰ ਹੀ ਤੈਨੂੰ ਦਊਂਗਾ।
ਹੂੰ ਹੂੰ।
ਤੇ ਤੂੰ ਕੋਈ ਗੱਲ ਨਹੀਂ, ਫਿਕਰ ਨਾ ਕਰ, ਤੇ ਕਰ ਦਊਂਗਾ ਮੈਂ ਤੇਰਾ ਕੰਮ, ਭਾਵੇਂ ਮੈਂ ਜੋਬਨ ਕੋਲ ਲੈ ਕੇ ਦਵਾਂ, ਜਿੱਥੋਂ ਮਰਜ਼ੀ ਲੈ ਕੇ ਦਵਾਂ, ਠੀਕ ਆ ਨਾ?
ਤਾਂ ਕਰਕੇ ਤੇ ਚਾਚਾ ਜੀ ਮੈਂ ਜੋਬਨ ਕੋਲ ਨਹੀਂ ਗਿਆ। ਮੈਂ ਕਿਹਾ ਜੇ ਮੈਂ ਉਹਦੇ ਕੋਲ ਚਲ ਗਿਆ ਨਾ, ਉਹਨੇ ਤੇ ਵਾਈ ਡਾ ਦੇਣੀ ਆ। ਤੁਸੀਂ ਅੱਗੇ ਦੱਸਦੇ ਸੀ ਉਹਦੀਆਂ ਗੱਲਾਂ ਵੀ ਉਹ ਲੋਕਾਂ ਨਾਲ ਗੱਲਾਂ ਕਰਦਾ ਵਾ ਵੀ ਇਹ ਪੈਸੇ ਮੰਗਣ ਆਉਂਦੇ ਆ ਮੇਰੇ ਕੋਲ ਤੇ ਮੈਂ ਦਿੰਦਾ ਵਾ ਇਹਨਾਂ ਨੂੰ ਪੈਸੇ, ਤੇ ਤਾਂ ਕਰਕੇ ਮੈਂ ਤੁਹਾਡੇ ਵੱਲ ਆਇਆ ਵਾਂ। ਚੱਲ ਇਹ ਆ 25 ਨਹੀਂ ਤੇ 20 ਕੁ ਲੱਖ ਰੁਪਈਆ ਕਰ ਦਿਓ।
ਵੇਖ ਲਵਲੀ, ਪਹਿਲੋਂ ਤੂੰ ਮੰਗਣ ਡਿਆ ਸੀ 20 ਲੱਖ ਰੁਪਈਆ, ਹੁਣ ਤੂੰ ਆ ਗਿਆ ਮੈਂ 25 ਤੇ। ਤੇ ਕੋਈ ਗੱਲ ਨਹੀਂ, ਹੋ ਜਾਊਗਾ ਇੰਤਜ਼ਾਮ, ਪਰ ਥੋੜ੍ਹਾ ਟਾਈਮ ਲੱਗਣਾ ਵਾ। ਤੇ ਨਾਲੇ ਇੱਕ ਗੱਲ ਹੋਰ ਹੀ ਓ,
ਹਾਂਜੀ।
ਪੈਲੀ ਤੈਨੂੰ ਬੈ ਕਰਨੀ ਪਊਗੀ ਕਿੱਲਾ। ਇਹ ਹੁਣ ਤੂੰ ਵੇਖ ਲਾ, ਘਰ ਸਲਾਹ ਕਰ ਲਾ।
ਉਹ ਘਰ ਕੀ ਚਾਚਾ ਇਹ ਸਲਾਹ ਕਰਨੀ ਆ, ਵੇਖ ਲਓ ਜੇ ਪੈਲੀ ਤੋਂ ਬਿਨਾਂ ਬਣਦੀ ਆ ਗੱਲ ਤੇ।
ਪੁੱਤ ਮੈਂ ਵੀ ਤੇ ਗਾੜੀ ਵਿਆਜੀ ਚੁੱਕ ਕੇ ਦੇਣੇ ਆ, ਮੇਰੇ ਕੋਲ ਤੇ ਹੈ ਨਹੀਂ ਇੰਨੇ ਪੈਸੇ। ਤੇ ਨਾਲੇ ਇੰਨੇ ਪੈਸੇ ਪੁੱਤ ਕਿਸੇ ਕੋਲ ਮੰਗੀਏ ਕੋਈ ਦਿੰਦਾ ਵਾ? ਲੋਕੀ ਤੇ 20 ਰੁਪਈਏ ਨਹੀਂ ਦਿੰਦੇ।
ਚਲੋ ਕੋਈ ਗੱਲ ਨਹੀਂ, ਫਿਰ ਇੱਕ ਕਿੱਲੇ ਦੇ ਮੈਂ ਕਾਗਜ਼ ਕੂਗਜ਼ ਤੁਹਾਨੂੰ ਦੇ ਦਿੰਦਾ ਵਾਂ, ਤੇ ਉਹ ਤੁਸੀਂ ਵਾਹੀ ਜਾਇਓ, ਫਿਰ ਜਦੋਂ ਕਿਤੇ ਮੋੜਨਗੇ ਉਹ, ਉਦੋਂ ਤੁਹਾਨੂੰ ਮੈਂ ਵਾਪਸ ਕਰ ਦੂੰਗਾ।
ਲਵਲੀ, ਪੰਜ ਰੁਪਈਆਂ ਦੀ ਮੰਗਣ ਡਿਆ, ਦੇਣ ਤੂੰ ਮੈਨੂੰ ਕਿੱਲਾ ਡਿਆ। ਫਿਰ ਇੱਦਾਂ ਕਰ, 2.5 ਕਿੱਲੇ ਆਉਂਦੇ ਤੇਰੇ ਹਿੱਸੇ, ਉਹਨਾਂ ਵਿੱਚੋਂ 2 ਕਿੱਲੇ ਮੈਨੂੰ ਗਹਿਣੇ ਕਰ ਦੇ 5 ਸਾਲ ਵਾਸਤੇ।
ਹਾਂਜੀ। ਹਾਂਜੀ।
ਤੇ ਜੇ ਤੇ ਤੇਰੇ ਕੋਲ ਪੈਸੇ ਬਣਨਗੇ ਠੀਕ ਆ, ਨਹੀਂ ਤੇ ਫਿਰ ਮੈਂ ਰਜਿਸਟਰੀ ਕਰਾ ਲੂੰਗਾ।
ਚਲੋ ਕੋਈ ਗੱਲ ਨਹੀਂ, ਉੱਦਾਂ ਮੈਂ ਘਰ ਵੀ ਸਲਾਹ ਕਰ ਲੈਂਦਾ ਵਾਂ, ਪਰ ਤੁਸੀਂ ਪੈਸਿਆਂ ਦਾ ਇੰਤਜ਼ਾਮ ਕਰੋ, ਹੁਣ ਦੇਣੇ ਤੇ ਪੈਣੇ ਹੀ ਆ ਉਹਨਾਂ ਨੂੰ।
ਪਹਿਲੋਂ ਘਰ ਵੀ ਗੱਲ ਕਰਨਾ ਵੀ ਪੈਲੀ ਦੇਣੀ ਪੈਣੀ ਆ।
ਉਹ ਘਰ ਚਾਚਾ ਜੀ ਗੱਲ ਹੋਈ ਆ, ਜਿਹਨੂੰ ਪੁੱਛਣਾ ਵਾ ਉਹੀ ਤੇ ਪੈਸੇ ਮੰਗਣ ਡਈ ਆ, ਉਹਦੀ ਸਲਾਹ ਹੀ ਲੈਣੀ ਆ ਮੈਂ।
ਅੱਛਾ।
ਹੁਣ ਮਾਤਾ ਨੇ ਤਾਂ ਸਾਰੇ ਕਾਗਜ਼ ਪੱਤਰ ਸਾਨੂੰ ਦੇ ਦਿੱਤੇ ਆ ਵੀ ਜੋ ਮਰਜ਼ੀ ਕਰੋ।
ਚੱਲ ਫਿਰ ਇੱਦਾਂ ਕਰਦੇ ਆ, ਗੁਰਦਾਸਪੁਰ ਜਾ ਕੇ ਤੇ ਲਿਖ ਲੈਂਦੇ ਆ।
ਆਹੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਸਲਾਹ ਕਰਕੇ ਨਾ ਤੇ ਹੁਣੇ ਦੱਸ ਦਿੰਦਾ ਵਾਂ, ਅਵਲ ਤੇ ਤੁਸੀਂ ਪੈਸਿਆਂ ਦਾ ਇੰਤਜ਼ਾਮ ਕਰੋ, ਕਿਉਂਕਿ ਉਹਨਾਂ ਨੇ ਕਹਿਣਾ ਵਾ ਵੀ ਪੈਸੇ ਚਾਹੀਦੇ ਚਾਹੀਦੇ।
ਤੇ ਇੱਥੇ ਉਹ ਪੈਸੇ ਇੱਥੇ ਬੈਂਕ 'ਚ ਹੀ ਆ, ਜੇ ਤੂੰ ਆਖੇ ਤੈਨੂੰ ਕਢਾ ਕੇ ਦੇ ਦੇਣਾ, ਜੇ ਟ੍ਰਾਂਸਫਰ ਕਰਨੇ ਹੋਣਗੇ ਤੇ ਉਹਦੇ ਕਰਦਾ ਖਾਤੇ 'ਚ।
ਠੀਕ ਹੈ। ਚੱਲ ਇੱਦਾਂ ਕਰਨਾ, ਮੈਂ ਖਾਤਾ ਮੰਗਾ ਲੈਂਦਾ ਉਹਨਾਂ ਦਾ ਤੇ ਫਿਰ ਉਹਨਾਂ ਦੇ ਖਾਤੇ 'ਚ ਹੀ ਪਾ ਦਿੰਦੇ ਆ।
ਚੱਲ ਇੱਦਾਂ ਹੀ ਕਰ ਲਾ ਫਿਰ।
ਤੁਹਾਨੂੰ ਮੈਂ ਦੱਸਦਾ ਵਾ ਹੁਣੇ। ਹੈਂ
ਹੁਣ ਮੈਂ ਘਰੇ ਹੀ ਹੋ ਫਿਰ ਲਈ ਘਰ ਗੱਲ ਕਰਕੇ ਨਾ ਤੇ ਮੈਨੂੰ ਹੁਣੇ ਦੱਸ।
ਘਰੇ। ਕੋਈ ਗੱਲ ਨਹੀਂ ਚਾਚਾ ਜੀ, ਮੈਂ ਦੱਸ ਦਿੰਦਾ ਵਾ ਤੁਹਾਨੂੰ।
ਮੈਂ ਤੇ ਪੱਗ ਬੰਨਣਾ, ਮੈਂ ਜਾਣਾ ਸੀ ਕਿਤੇ।
ਕੋਈ ਗੱਲ ਨਹੀਂ, ਮੈਂ ਘੰਟੇ ਕੁ ਤੱਕ ਤੁਹਾਨੂੰ ਦੱਸ ਦਿੰਦਾ ਵਾਂ।
ਆ ਫਿਰ ਮੈਂ ਉਡੀਕਣਾ ਤੈਨੂੰ। ਹੈ ਛੇਤੀ ਆ ਜੀ।
ਆਹ ਕੋਈ ਨਹੀਂ, ਕੋਈ ਨਹੀਂ।
ਚਾਚਾ ਕਹਿਣ ਡਿਆ ਵਾ ਵੀ 2 ਕਿੱਲੇ ਲਿਖ ਕੇ ਦੇ, ਤੇ ਮਗਰ ਤੇ ਮੇਰੇ ਕੋਲ ਅੱਧਾ ਕਿੱਲਾ ਹੀ ਰਹਿ ਜਾਣਾ ਵਾ। ਰੁਪਿੰਦਰ ਨੂੰ ਸਮਝਾਉਣਾ ਵਾ ਜਾ ਕੇ ਵੀ ਨਾ ਇਹੋ ਜਿਹਾ ਪੰਗਾ ਲਈਏ, ਸਾਡੀ ਤੇ ਸਾਰੀ ਪੈਲੀ ਜਾਂਦੀ ਰਹਿਣੀ ਆ। ਅੱਧੇ ਕਿੱਲੇ ਤੋਂ ਕੀ ਕਰਾਂਗੇ ਮੁੜ ਕੇ? ਇੱਕ ਗੱਡੀ ਲੈਣ ਤੀ ਆ, ਇੱਕ ਸਕੂਟਰੀ ਲੈਣ ਤੀ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਗਾਂਹ ਕੀ ਬਣਨਾ, ਪਰ ਉਹਨੇ ਮੰਨਣਾ ਤੇ ਹੈ ਨਹੀਂ ਆ। ਇੱਕ ਵਾਰੀ ਸਮਝਾ ਕੇ ਵੇਖ ਲੈਣਾ ਵੀ ਆਖਰੀ ਤਿਉਹਾਰ ਈ ਉਹ, ਜੇ ਇਹਦੇ 2 ਕਿੱਲੇ ਚੱਲ ਗਏ ਮੁੜ ਕੇ ਨਾ ਕੋਈ ਚੀਜ਼ ਮੰਗੀ, ਅੱਧਾ ਕਿੱਲਾ ਹੀ ਰਹਿ ਜਾਣਾ ਈ ਓ ਮਗਰ।